ਆਹ ਜਿੱਤ ਜੀਏ ਤੇ ਝਾੜੂ ਵਾਲਿਆਂ ਨੂੰ ਤਾਂ ਬਾਰਡਰ ਟਪਾ ਦੂੰ ਮੈਂ ਇੰਨੇ ਜਿੱਤਣ ਦੇ ਬਾਅਦ ਹੀ। ਹੁਣ ਅਫਸਰਾਂ ਨੂੰ ਵਰਤਣ ਲੱਗੇ। ਤੁਸੀਂ ਹੈਰਾਨ ਹੋ, SSP ਤਰਨਤਾਰਨ ਬੀਬੀ ਹੈ, ਪਰ ਮੈਂ ਹੈਰਾਨ ਹਾਂ ਉਸ ਬੀਬੀ ਤੇ। ਸ਼ਰੇਆਮ ਆਮ ਆਦਮੀ ਪਾਰਟੀ ਦਾ ਜਿਵੇਂ ਜ਼ਿਲ੍ਹੇ ਦਾ ਪ੍ਰਧਾਨ ਹੈ, ਉਵੇਂ ਕੰਮ ਕਰ ਰਹੀ ਹੈ। ਆ ਤਰਨਤਾਰਨ ਦੀ ਜੰਗ ਜਿੱਤਣੀ ਆਪਾਂ, ਆਪਾਂ ਜਿੱਤ ਗਏ
ਬੋਲੇ ਸੋ ਨਿਹਾਲ।
ਸਮਝ ਲਓ ਤੁਸੀਂ ਜਿੱਤ ਜਾਓ ਤਰਨਤਾਰਨ ਦੀ, ਤੁਹਾਡੇ ਸਾਰਿਆਂ ਦੇ ਰਿਸ਼ਤੇਦਾਰੀਆਂ, ਰੁਜ਼ਦਾਰੀਆਂ, ਦੋਸਤ ਮਿੱਤਰ ਹੋਣੇ ਨਾਲ ਗੁਆਂਢ ਚ। ਆਹ ਜਿੱਤ ਜੀਏ ਤੇ ਝਾੜੂ ਵਾਲਿਆਂ ਨੂੰ ਤਾਂ ਬਾਰਡਰ ਟਪਾ ਦੂੰ ਮੈਂ ਇੰਨੇ ਜਿੱਤਣ ਦੇ ਬਾਅਦ ਹੀ। ਇੰਨਾ ਘਬਰਾਏ ਬੈਠੇ ਐ, ਤੁਸੀਂ ਦੇਖ ਲਓ ਹੁਣ ਅਫਸਰਾਂ ਨੂੰ ਵਰਤਣ ਲੱਗੇ। ਤੁਸੀਂ ਹੈਰਾਨ ਹੋ, SSP ਤਰਨਤਾਰਨ ਬੀਬੀ ਹੈ, ਪਰ ਮੈਂ ਹੈਰਾਨ ਹਾਂ ਉਸ ਬੀਬੀ ਤੇ। ਸ਼ਰੇਆਮ ਆਮ ਆਦਮੀ ਪਾਰਟੀ ਦਾ ਜਿਵੇਂ ਜ਼ਿਲ੍ਹੇ ਦਾ ਪ੍ਰਧਾਨ ਹੈ, ਉਵੇਂ ਕੰਮ ਕਰ ਰਹੀ ਹੈ। ਉਹਨਾਂ ਨੂੰ ਪਤਾ ਕਿ ਸਾਡੀ ਹੁਣ ਪੈਰਾਂ ਥੱਲੋਂ ਜ਼ਮੀਨ ਹਿੱਲ ਗਈ ਹੈ। SSP ਤਰਨਤਾਰਨ ਨੇ ਸਾਡੇ ਜਿੰਨੇ ਵੀ ਮੇਨ ਸਰਪੰਚ ਵਰਕਰ ਹੈ, ਸਾਰਿਆਂ ਤੇ ਪਰਚੇ ਦੇਣੇ ਸ਼ੁਰੂ ਕਰਤੇ। ਪੰਜਾਹ ਪਰਚੇ ਕੱਲ ਕੱਟੇ ਇਹਨਾਂ ਨੇ, ਕਿਸ ਨੂੰ ਸੱਤ ਇਕਵੰਜਾ, ਕਿਸੇ ਨੂੰ ਦੂਜੇ, ਕਿ ਇਹਨਾਂ ਨੂੰ ਕਿਵੇਂ ਨੇ ਕਿ ਅੰਦਰ ਕਰਦੇ। ਮੈਂ ਕਿਹਾ ਜਿੰਨੇ ਮਰਜ਼ੀ SSP ਮੈਡਮ, ਜਿੰਨੇ ਮਰਜ਼ੀ ਪਰਚੇ ਦੇ ਦਿਓ, ਪਰ ਆਹ ਗੁਨਾਹ ਤੁਸੀਂ ਤੁਹਾਡੇ ਨਾਂ ਤੇ ਲਿਖਿਆ ਜਾਊਗਾ, ਕਿਉਂਕਿ ਅਫਸਰ ਦਾ ਕੰਮ ਹੈ ਇਨਸਾਫ ਦੇਣਾ, ਅਫਸਰ ਦਾ ਕੰਮ ਨਹੀਂ ਹੈ ਕਾਨੂੰਨ ਤੋੜਨਾ। ਜੇ ਅਫਸਰ ਕਾਨੂੰਨ ਤੋੜੂਗਾ, ਉਹਨੂੰ ਵੀ ਉਹੀ ਸਜ਼ਾ ਜੋ ਆਮ ਆਦਮੀ ਕਾਨੂੰਨ ਤੋੜਦਾ ਹੈ। ਤੁਸੀਂ ਦੇਖ ਹੀ ਲਿਆ ਮੈਡਮ, ਅੱਜ ਭੁੱਲਰ ਸਾਹਿਬ ਡੀਆਈਜੀ ਨੇ ਕਾਨੂੰਨ ਤੋੜਿਆ ਤਾਂ ਰਿਸ਼ਵਤ ਲਿੱਤੀ ਤੇ ਅੱਜ ਜੇਲ੍ਹ 'ਚ ਹੈ ਨਾ। ਆਹ ਹੁੰਦਾ ਉਹਨਾਂ ਵਾਸਤੇ, ਉਹਨਾਂ ਲੋਕਾਂ ਵਾਸਤੇ ਜਿਹੜੇ ਕਾਨੂੰਨ ਤੋੜਦੇ ਆ, ਭਾਵੇਂ ਉਹ ਅਫਸਰ ਹੈ ਜਾਂ ਭਾਵੇਂ ਕੋਈ ਵੀ ਹੈ। ਮੈਂ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦਾ, ਤੁਸੀਂ ਇਹਨਾਂ ਝਾੜੂ ਵਾਲਿਆਂ ਦੇ ਲੀਡਰਾਂ ਦੇ ਗੱਲਾਂ 'ਚ ਨਾ ਆਇਓ, ਕਿਉਂਕਿ ਇਹਨਾਂ ਦਾ ਪੰਜ ਸੱਤ ਮਹੀਨੇ ਰਹਿ ਗਏ, ਸਾਲ ਇਹਦੇ ਬਾਅਦ ਲੱਭਣੇ ਨਹੀਂ ਪੰਜਾਬ 'ਚ। ਪੰਜਾਬ ਦੇ ਲੋਕਾਂ ਨੇ ਲੋਕਾਂ ਨੇ ਛਿੱਤਰ ਮਾਰ ਕੇ ਉਹਨਾਂ ਨੂੰ ਭਜਾਉਣਾ। ਇੰਨਾ ਤੰਗ ਕਰਤਾ ਪੰਜਾਬ ਦੇ ਲੋਕਾਂ ਨੂੰ ਆ ਝਾੜੂ ਵਾਲਿਆਂ ਨੂੰ। ਸਾਰੇ ਲੁਟੇਰੇ ਆਏ ਆ ਤੇ ਇਹਨਾਂ ਲੁਟੇਰਿਆਂ ਦੇ ਤੁਸੀਂ ਹੱਥ ਬੰਨ੍ਹ ਕੇ ਤੁਸੀਂ ਉਹਨਾਂ ਨੂੰ ਜਿਤਾਉਣ ਤੇ ਲੱਗੇ ਹੋ। ਆਹ ਕੰਮ ਅਫਸਰਾਂ ਦਾ ਨਹੀਂ। ਮੈਂ ਫਿਰ ਵੀ ਬੇਨਤੀ ਕਰਦਾ ਕਿ ਤੁਸੀਂ ਇਹ ਜਿਹੇ ਕੰਮ ਛੱਡ ਦਿਓ, ਬਾਕੀ ਮੁਲਾਜ਼ਮਾਂ ਨੂੰ ਵੀ ਕਹਿੰਦਾ ਇਹ ਜਿਹੇ ਕੰਮ ਛੱਡ ਦਿਓ, ਕਿਉਂਕਿ ਆਹ ਉਹ ਲੋਕ ਨਹੀਂ ਹੈ ਜਿਹੜਾ ਤੁਹਾਨੂੰ ਤੁਹਾਡਾ ਸਾਥ ਦੇਣਗੇ। ਇਹਨਾਂ ਦਾ ਤੁਹਾਨੂੰ ਫਸਾ ਕੇ ਭੱਜ ਜਾਣਾ ਤੇ ਨੁਕਸਾਨ ਬੰਦੇ ਦੇ ਕਰੀਅਰ ਦਾ ਹੋ ਜਾਂਦਾ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਡਾ ਸਾਰਿਆਂ ਨੂੰ ਅੱਜ ਮੈਂ ਵਰਕਰਾਂ ਦਾ ਧੰਨਵਾਦ ਕਰਦਾ। ਤੁਸੀਂ ਬਹੁਤ ਮਿਹਨਤ ਕੀਤੀ, ਹੜ੍ਹਾਂ 'ਚ ਬੜਾ ਸਾਥ ਦਿੱਤਾ। ਚੇਅਰਮੈਨ ਸਾਹਿਬ ਦੇ ਘਰੇ ਆਪਾਂ ਬੈਠੇ ਆ।